ਸਤਿਗੁਰੂ ਬਾਣੀ ਵਿੱਚ ਬੜੀ ਜਗ੍ਹਾ ਤੇ ਕਹਿੰਦੇ ਨੇ, ਬੰਦਿਆ, ਜਿਹੜੇ ਤੂੰ ਸੁੱਖ ਲੱਭਦਾ ਫਿਰਦਾ ਨਾ, ਉਹ ਸੁੱਖ ਗੁਰੂ ਦੇ ਕੋਲ ਹੈ ਤੇ ਗੁਰੂ ਤੇਰਾ ਮਨ ਸੁਖੀ ਕਰਦਾ ਹੈ। ਜਿਹੜਾ ਗੁਰੂ ਦੀ ਸ਼ਰਨ ਵਿੱਚ ਪੈਂਦਾ, ਗੁਰੂ ਉਹਦਾ ਮਨ ਸੁਖੀ ਕਰ ਦਿੰਦਾ ਹੈ, ਉਹਨੂੰ ਅੰਦਰੋਂ ਸੁਖੀ ਕਰ ਜਾਂਦਾ ਹੈ। ਤੇ ਮੈਂ ਕਈ ਵਾਰੀ ਬੇਨਤੀ ਕੀਤੀ, ਜਿਹੜਾ ਅੰਦਰੋਂ ਸੁਖੀ ਹੋਵੇ ਨਾ, ਉਹ ਚਰਖੜੀਆਂ ਤੇ ਚੜ੍ਹ ਕੇ ਵੀ ਸੁਖੀ ਹੈ, ਉਹ ਬੰਦ ਬੰਦ ਕਟਾ ਕੇ ਵੀ ਸੁਖੀ ਹੈ, ਉਹ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਕੇ ਵੀ ਸੁਖੀ ਹੈ। ਤੁਸੀਂ ਕਦੀ ਇਤਿਹਾਸ ਦੇ ਪੰਨੇ ਪੜ੍ਹ ਕੇ ਵੇਖਿਓ। ਅਸੀਂ ਮੋਤੀ ਮਹਿਰਾ ਜੀ ਦਾ ਇਤਿਹਾਸ ਪੜ੍ਹਿਆ ਆਪਣੇ ਇਤਿਹਾਸ ਵਿੱਚੋਂ। ਮੋਤੀ ਮਹਿਰਾ ਜੀ ਕੌਣ ਹਨ? ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਦੁੱਧ ਦਾ ਪਿਆਲਾ ਪਾਇਆ, ਆਪਣੇ ਘਰ ਦੇ ਗਹਿਣੇ, ਆਪਣੀ ਘਰ ਦੀ ਦੇ ਗਹਿਣੇ ਵੇਚ ਕੇ, ਆਪਣੇ ਘਰ ਦਾ ਸੋਨਾ ਵੇਚ ਕੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੂੰ ਦੁੱਧ ਦਾ ਪਿਆਲਾ ਪਾਇਆ ਪਿਆਇਆ ਹੈ। ਸਮਾਂ ਬੀਤਦਾ ਹੈ, ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਮਾਤਾ ਗੁਜਰ ਕੌਰ ਸ਼ਹੀਦ ਹੁੰਦੀ ਹੈ। ਵਜ਼ੀਰ ਖਾਨ ਦੇ ਕੰਨ ਦੇ ਅੰਦਰ ਇਹ ਗੱਲ ਪਹੁੰਚਦੀ ਹੈ ਕਿ ਜਿਹੜੇ ਸਾਹਿਬਜ਼ਾਦੇ ਤੁਸੀਂ ਕੈਦ ਵਿੱਚ ਰੱਖੇ ਹੋਏ ਸਨ, ਉਹਨਾਂ ਸਾਹਿਬਜ਼ਾਦਿਆਂ ਨੂੰ ਸਰਹੰਦ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਨੇ ਦੁੱਧ ਦਾ ਪਿਆਲਾ ਪਾਇਆ ਪਿਆਇਆ ਦੋ ਦਿਨ। ਵਜ਼ੀਰ ਖਾਨ ਅੱਗ ਬਬੂਣੇ ਹੋ ਗਿਆ, ਕਮਾਲ ਹੋ ਗਈ, ਮੇਰੀ ਕੈਦ ਵਿੱਚ ਰਹਿਣ ਤੋਂ ਬਾਅਦ ਵੀ ਕਿਸੇ ਨੇ ਦੁੱਧ ਦਾ ਪਿਆਲਾ ਪਿਆਇਆ ਹੈ। ਮੇਰੀ ਕੈਦ ਵਿੱਚ ਹੋਵੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਦੇ, ਮੇਰੀ ਕੈਦ ਵਿੱਚ ਹੋਣ ਮਾਤਾ ਗੁਜਰ ਕੌਰ, ਮੈਂ ਉਹਨਾਂ ਨੂੰ ਇੰਨੇ ਤਸੀਹੇ ਦਿੱਤੇ ਹੋਣ, ਇੰਨੇ ਕਸ਼ਟ ਦਿੱਤੇ ਹੋਣ, ਮੈਂ ਦੁਨੀਆ ਵਿੱਚ ਇਹ ਹੁਕਮ ਜਾਰੀ ਕੀਤਾ ਹੋਵੇ ਕਿ ਉਹਨਾਂ ਸਾਹਿਬਜ਼ਾਦਿਆਂ ਨੂੰ ਪਾਣੀ ਦੀ ਘੁੱਟ ਤੱਕ ਨਹੀਂ ਪਿਆਉਣੀ, ਇਹ ਕੌਣ ਹੈ ਜਿਹਨੇ ਦੁੱਧ ਦਾ ਪਿਆਲਾ ਪਾਇਆ ਹੈ? ਦੱਸਿਆ ਗਿਆ ਜੀ ਮੋਤੀ ਰਾਮ ਮਹਿਰਾ ਤੇ ਉਹਦੇ ਪਰਿਵਾਰ। ਔਰ ਖਿਆਲ ਕਰਿਓ ਪਿਆਰਿਓ, ਉਸ ਮੋਤੀ ਰਾਮ ਮਹਿਰਾ ਜੀ ਨੂੰ ਅਤੇ ਉਹਦੇ ਪਰਿਵਾਰ ਨੂੰ, ਉਹਦੇ ਬੱਚੇ ਨੂੰ, ਉਹਦੀ ਘਰਵਾਲੀ ਨੂੰ ਕੈਦ ਕਰਕੇ ਫੜ ਕੇ ਵਜ਼ੀਰ ਖਾਨ ਦੇ ਸਾਹਮਣੇ ਪੇਸ਼ ਕੀਤਾ ਗਿਆ। ਜਦੋਂ ਵਜ਼ੀਰ ਖਾਨ ਦੇ ਸਾਹਮਣੇ ਪੇਸ਼ ਕੀਤਾ ਗਿਆ, ਆਖਿਆ ਗਿਆ ਤੂੰ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ, ਤੂੰ ਮਾਤਾ ਗੁਜਰ ਕੌਰ ਨੂੰ ਦੁੱਧ ਪਿਆਇਆ। ਤੇ ਮੋਤੀ ਰਾਮ ਮਹਿਰੇ ਨੇ ਆਖਿਆ, ਹਾਂ ਵਜ਼ੀਰ ਖਾਨ ਜੀ, ਮੈਂ ਦੁੱਧ ਪਿਆਇਆ ਉਹਨਾਂ ਨੂੰ। ਕਹਿੰਦੇ ਕਿੱਡੀ ਕਮਾਲ ਦੀ ਗੱਲ ਹੈ, ਇੱਕ ਪਾਸੇ ਦੁੱਧ ਪਿਆਇਆ, ਦੂਜੇ ਪਾਸੇ ਮੁੱਕਰਿਆ ਤੱਕ ਨਹੀਂ ਹੈ। ਇਹ ਨਹੀਂ ਕਿਹਾ, ਝੂਠ ਨਹੀਂ ਬੋਲਿਆ ਕਿ ਮੈਂ ਦੁੱਧ ਨਹੀਂ ਪਿਆਇਆ ਜੀ, ਮੈਂ ਨਹੀਂ ਸਾਂ ਉਸ ਵਕਤ ਇੱਥੇ, ਕਿਉਂਕਿ ਜਦੋਂ ਬੰਦਾ ਫੜਿਆ ਜਾਂਦਾ ਬੜੀ ਕਿਸਮ ਦੇ ਝੂਠ ਬੋਲਦਾ ਹੈ। ਪਰ ਖਿਆਲ ਕਰਿਓ, ਮੋਤੀ ਰਾਮ ਮਹਿਰਾ ਨੇ ਇੱਕ ਵੀ ਝੂਠ ਨਹੀਂ ਬੋਲਿਆ। ਉਹਨੇ ਆਖਿਆ ਹਾਂ ਮੈਂ ਦੁੱਧ ਪਿਆਇਆ ਹੈ। ਉਹ ਕਹਿੰਦੇ ਤੈਨੂੰ ਮੇਰੇ ਤੋਂ ਡਰ ਨਹੀਂ ਲੱਗਾ? ਤੈਨੂੰ ਮੁਗਲੀਆ ਹਕੂਮਤ ਤੋਂ ਡਰ ਨਹੀਂ ਲੱਗਾ ਕਿ ਜੇ ਇਸ ਗੱਲ ਬਾਰੇ ਪਤਾ ਲੱਗ ਗਿਆ ਤੇ ਤੇਰਾ ਕੀ ਹਾਲ ਕਰਨਗੇ? ਤੇ ਮੋਤੀ ਰਾਮ ਮਹਿਰਾ ਨੇ ਇੱਕੋ ਗੱਲ ਆਖੀ, ਜਿਹੜਾ ਗੁਰੂ ਨਾਨਕ ਦਾ ਸਿੱਖ ਬਣ ਜਾਂਦਾ ਹੈ, ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਦਾ ਸਿੱਖ ਬਣ ਜਾਂਦਾ ਹੈ, ਜਿਹੜਾ ਧੰਨ ਗੁਰੂ ਅਰਜਨ ਸਾਹਿਬ ਦਾ ਸਿੱਖ ਬਣ ਜਾਂਦਾ ਹੈ, ਉਹਦੇ ਜ਼ਿੰਦਗੀ 'ਚ ਡਰ ਬੜੀ ਦੂਰ ਹੋ ਜਾਂਦਾ ਹੈ, ਉਹਦੀ ਜ਼ਿੰਦਗੀ 'ਚ ਡਰ ਲਾਗੇ ਨਹੀਂ ਰਹਿੰਦਾ।
ਆਖਿਆ, ਤੈਨੂੰ ਇਸ ਚੀਜ਼ ਦੀ ਬਹੁਤ ਵੱਡੀ ਸਜ਼ਾ ਮਿਲ ਸਕਦੀ ਹੈ। ਤੇ ਮੋਤੀ ਰਾਮ ਮਹਿਰੇ ਨੇ ਆਖਿਆ, ਜਿੱਡੀ ਮਰਜ਼ੀ ਵੱਡੀ ਸੇਵਾ ਮਿਲ ਜਾਏ, ਜਿੱਡੀ ਮਰਜ਼ੀ ਵੱਡੀ ਸਜ਼ਾ ਮਿਲ ਜਾਏ, ਜਿਹੜੀ ਸੇਵਾ ਮੇਰੇ ਗੁਰੂ ਨੇ ਮੇਰੇ ਤੋਂ ਲੈਣੀ ਸੀ ਉਹ ਸੇਵਾ ਲੈ ਲਈ। ਮੈਂ ਆਪਣੇ ਵੱਡੇ ਭਾਗ ਸਮਝਦਾ ਹਾਂ ਕਿ ਮੈਨੂੰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਦੀ ਸੇਵਾ ਦੁੱਧ ਦੇ ਨਾਲ ਕਰਨ ਦਾ ਮੌਕਾ ਮਿਲਿਆ। ਵਜ਼ੀਰ ਖਾਨ ਨੇ ਲਾਲਚ ਦਿੱਤੇ, ਡਰਾਵੇ ਦਿੱਤੇ, ਮੋਤੀ ਰਾਮ ਮਹਿਰਾ ਜੀ ਡੋਲ ਜਾਓ, ਛੱਡ ਦਿਓ ਸਿੱਖੀ ਨੂੰ, ਛੱਡ ਦਿਓ ਸਿੱਖੀ ਸਿਧਾਂਤਾਂ ਨੂੰ, ਕਹਿ ਦਵੋ ਮੈਂ ਗੁਰੂ ਨਾਨਕ ਦਾ ਸਿੱਖ ਨਹੀਂ, ਮੈਂ ਕਹਿ ਦਵੋ ਧੰਨ ਗੁਰੂ ਕਲਗੀਆਂ ਵਾਲੇ ਦਾ ਮੈਂ ਪਿਆਰਾ ਨਹੀਂ, ਮੈਂ ਉਹਦਾ ਸੇਵਕ ਨਹੀਂ। ਤੇ ਮੋਤੀ ਰਾਮ ਮਹਿਰੇ ਨੇ ਇੱਕੋ ਗੱਲ ਆਖੀ, ਭਾਵੇਂ ਜੋ ਮਰਜ਼ੀ ਕਰ ਲੈ, ਮੈਂ ਇਹ ਨਹੀਂ ਕਹਿ ਸਕਦਾ ਮੈਂ ਗੁਰੂ ਦਾ ਪਿਆਰਾ ਨਹੀਂ, ਮੈਂ ਗੁਰੂ ਦਾ ਸੇਵਕ ਨਹੀਂ, ਮੈਂ ਤਾਂ ਗੁਰੂ ਦੇ ਚਰਨਾਂ ਦਾ ਭੌਰਾ ਹਾਂ। ਪਰ ਪਿਆਰਿਓ ਵੇਖੋ, ਉਸ ਮੋਤੀ ਰਾਮ ਮਹਿਰੇ ਨੂੰ ਸਮੇਤ ਪਰਿਵਾਰ ਦੇ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰਨ ਦੀ ਹੁਕਮ ਜਾਰੀ ਹੋ ਗਿਆ। ਔਰ ਕਮਾਲ ਦੀ ਗੱਲ ਵੇਖੋ, ਮੋਤੀ ਰਾਮ ਮਹਿਰਾ ਨੂੰ ਬਾਅਦ ਵਿੱਚ ਸ਼ਹੀਦ ਕੀਤਾ ਗਿਆ, ਪਹਿਲਾਂ ਉਹਦੇ ਛੋਟੇ ਜਿਹੇ ਬੱਚੇ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਕੋਹਲੂ ਜਿਹਦੇ ਵਿੱਚੋਂ ਤੇਲ ਕੱਢਿਆ ਜਾਂਦਾ ਹੈ, ਜਿਹਦੇ ਵਿੱਚ ਸਰ੍ਹੋਂ ਦੇ ਤੋਰੀਏ ਦੇ ਨਿੱਕੇ ਨਿੱਕੇ ਦਾਣੇ ਵੀ ਉਹ ਕੋਹਲੂ ਜਿਹੜਾ ਪੀਹ ਕੇ ਉਹਦੇ ਵਿੱਚੋਂ ਤੇਲ ਕੱਢ ਦਿੰਦਾ ਹੈ। ਬਾਬਾ ਮੋਤੀ ਰਾਮ ਮਹਿਰਾ ਜੀ ਦੇ ਛੋਟੇ ਜਿਹੇ ਬੱਚੇ ਦੇ ਪੈਰ ਉਸ ਕੋਹਲੂ ਦੇ ਵਿੱਚ ਪਾਏ ਗਏ। ਉਸ ਕੋਹਲੂ ਦੇ ਵਿੱਚੋਂ ਪੈਰ ਕੱਢ ਕੇ, ਉਹਦੇ ਸਰੀਰ ਨੂੰ ਕੱਢ ਕੇ ਬਾਬਾ ਮੋਤੀ ਰਾਮ ਮਹਿਰਾ ਦੇ ਸਾਹਮਣੇ ਸ਼ਹੀਦ ਕੀਤਾ ਗਿਆ। ਪਰ ਬਾਬਾ ਮੋਤੀ ਰਾਮ ਮਹਿਰਾ ਡੋਲਿਆ ਨਹੀਂ। ਸਾਹਮਣੇ ਉਹਦੀ ਘਰ ਵਾਲੀ ਨੂੰ ਉਸ ਕੋਹਲੂ ਦੇ ਵਿੱਚ ਪੀੜਿਆ ਗਿਆ, ਬਾਬਾ ਮੋਤੀ ਰਾਮ ਮਹਿਰਾ ਨੂੰ ਉਸ ਕੋਹਲੂ ਦੇ ਵਿੱਚ ਪੀੜਿਆ ਗਿਆ। ਕਾਹਦੇ ਵਾਸਤੇ? ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਹੈ। ਪਰ ਉਹ ਸਿੱਖੀ ਸਿਦਕ ਤੋਂ ਨਹੀਂ ਡੋਲੇ, ਉਹ ਗੁਰੂ ਦੇ ਪਿਆਰ ਤੋਂ ਨਹੀਂ ਡੋਲੇ, ਕਿਉਂਕਿ ਜਿਹੜੇ ਅੰਦਰੋਂ ਸੁਖੀ ਹੋ ਜਾਣ ਉਹ ਬਾਹਰੀ ਦੁੱਖ ਵਾਲੇ ਪਾਸੇ ਵੇਖ ਕੇ ਡੋਲਦੇ ਨਹੀਂ। ਮੈਂ ਅਖੀਰ ਤੇ ਇੱਕੋ ਬੇਨਤੀ ਕਰਾਂਗਾ ਪਿਆਰਿਓ, ਆਪਣੇ ਇਤਿਹਾਸ ਦੇ ਪੰਨਿਆਂ ਨੂੰ ਖੁਦ ਪੜ੍ਹੀਏ, ਆਪਣੇ ਬੱਚਿਆਂ ਨੂੰ ਪੜ੍ਹਾਈਏ। ਬੜਾ ਸਾਡਾ ਅਮੀਰ ਇਤਿਹਾਸ ਹੈ, ਸਾਡਾ ਇਤਿਹਾਸ ਬੜਾ ਅਮੀਰ ਹੈ। ਅਸੀਂ ਇਸ ਇਤਿਹਾਸ ਨੂੰ ਆਪ ਪੜ੍ਹੀਏ, ਆਪਣੇ ਬੱਚਿਆਂ ਨੂੰ ਪੜ੍ਹਾਈਏ। ਕੱਲੇ ਕੱਲੇ ਪੰਨੇ ਦੇ ਉੱਪਰ ਸਾਡੇ ਸ਼ਹੀਦਾਂ ਨੇ ਆਪਣੇ ਖੂਨ ਦੇ ਨਾਲ ਇਤਿਹਾਸ ਲਿਖਿਆ ਹੈ। ਮੋਤੀ ਰਾਮ ਮਹਿਰਾ ਵਰਗੇ ਇਤਿਹਾਸਕ ਉਹਨਾਂ ਪਾਤਰਾਂ ਨੂੰ, ਉਹਨਾਂ ਇਤਿਹਾਸ ਦੇ ਯੋਧਿਆਂ ਨੂੰ ਆਪਣੇ ਬੱਚਿਆਂ ਤੱਕ ਪਹੁੰਚਾਉਣ ਦਾ ਯਤਨ ਕਰੀਏ। ਕਿੰਨੀ ਮਹਾਨ ਸ਼ਹੀਦੀ ਹੈ। ਸਤਿਗੁਰ ਸੱਚੇ।